ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਸੀਆਈਏ ਸਟਾਫ ਦੋਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਕਾਬੂ ਕਰਕੇ ਦੋ ਪਿਸਤੌਲ ਤਿੰਨ ਜ਼ਿੰਦਾ ਰੋਹਦ ਬਰਾਮਦ ਕੀਤੇ ਹਨ ਕਿ ਡੀਸੀਪੀ ਨਵਜੋਤ ਸਿੰਘ ਸੰਧੂ ਨੇ ਕਿਹਾ ਕਿ 3500 ਰੁਪਏ ਦਰਜਮਨੀ ਬਰਾਮਦ ਕੀਤੀ ਗਈ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਕੋਲੋਂ 200 ਗ੍ਰਾਮ ਹਿਰੋਇਨ ਵੀ ਬਰਾਮਦ ਕੀਤੀ ਹੈ ਤੇ ਇਸ ਦੇ ਨਾਲ ਇਹਦਾ ਇੱਕ ਹੋਰ ਸਾਥੀ ਇਸ ਦੀ ਪਾਲ ਲਈ ਛਾਪੇ ਮਾਰੀ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਦੀ ਉਮਰ 23 ਸਾਲ ਦੇ ਕਰੀਬ ਹੈ ਇਸ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਯੂਪੀ ਤੋਂ ਨਜਾਇਜ਼ ਹਥਿਆਰ ਲਾ ਕੇ ਅੰਗੇ ਪੰਜਾਬ ਵਿੱਚ ਸਪਲਾਈ ਕਰਦਾ ਸੀ ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ ਕਰ ਅਮਰ ਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅ ਤੇ ਪਰਪ੍ਰੀਤ ਸਿੰਘ ਮੰਦਿਰ ਡੀਸੀਪੀ ਇਨਵੈਸਟੀਗੇਸ਼ਨ ਦੇ ਪੇਸ਼ਾ ਨਿਰਦੇਸ਼ਾਂ ਦੇ ਅਕਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ 2 ਇਨਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ ਨਕਾ ਨਰੈਂਗੜ ਚੌਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ02 ਡੀਪੀ3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਇਰਵਨ ਇੱਕ ਪਿਸਟਲ ਤਿਰੰਗ ਜਿੰਦਾਰਾਉਂਦ ਬੱਤੀਪੁਰ ਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸੋ ਉੱਚਗੇਚ ਤੇ ਇੱਕ ਕ੍ਰਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਕਿਸ ਤੋਂ ਬਾਅਦ ਇਦਾਂ ਤੇ ਇਹਦੇ ਅੰਤਰਗਤ 17 2 2024 ਨੂੰ 21 ਬੀ 6285 ਐਨਡੀਪੀਐਸ ਦਾ ਇੱਕ ਪੱਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ ਇਹ ਉਹ ਮੰਗ ਦਾ ਬੈਕਵਰਡ ਹਾਰ ਲਿੰਕੇਜ ਨੂੰ ਦੇ ਦੇਵਾ ਸੀ ਇਹ ਇੱਕ ਲੱਖਾ ਨਾ ਦਾ ਬੰਦਾ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਕ੍ਰਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਆ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਜਤ ਹੋਏਗਾ ਬਾਦ ਦੇ ਵਿੱਚ ਇਸ ਤੋਂ ਪਹਿਲੇ ਇੱਕ ਬੰਦੇ ਕੋਲ ਬੱਚੇ ਗਿਆ ਇੱਕ ਪਰਚਾ ਇਹ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 1012420 ਦਾ 21/85 ਬਟ ਐਨਡੀਪੀਐਸ ਦਾ ਵਿੱਚ ਇਹਦੇ ਕੋਲ 20 ਗ੍ਰਾਮ ਹੀਰਨ ਬਰਾਮਦ ਹੋਈ ਸਰ ਦਾ ਨਾਮ ਤੇ ਮਾਨਵੇ ਨੰਦ ਨਾਮ ਹੈ ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ ਇਹਨੇ ਕੱਲ ਪੇਸ਼ ਕਰਾਵਾਂਗੇ ਜੀ ਨਾ ਸਰ ਕਿੰਨੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਸਰ ਗ੍ਰਗਮਣੀ ਕਿੰਨੀ ਮਿਲੀ 30500 ਰੁਪਏ ਸਰ ਵੈਪਨ ਕਿਤੋਂ ਇਹਨਾਂ ਨੇ ਵੇਚ ਕੀਤਾ ਜਾਂ ਕੀ ਇਹ ਯੂਪੀ ਮੇਡ ਮੈ ਵੈਪਨ ਹੈ ਜੀ ਉੱਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦ ਕਰਦਾ ਸੀਗਾ ਤੇ ਨਸ਼ਾ ਤਰਕੀ ਇਹਦੇ ਪਹਿਲਾ ਪਰਚਾਏ ਦੇ ਤੇ 2020 ਦਾ ਦਰਜ ਹੈ ਜੀ 23 ਸਾਲ ਇਹਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਇਹ ਨਸ਼ਾ ਤਰਕੀ ਕੋਲੇ ਗਿਆ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਕੋਲ ਲਿੰਦਾ ਜੀ ਲੱਗਦਾ ਡਰੋਨ ਜਿਹਾ ਜਿਸ ਟਿਕਨ ਹੈਰੋਇਨ ਹੁੰਦੀ ਹੈ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਹੈ ਦੀ ਇਹ ਦੀ ਪੁੱਛ ਕੇ ਚਾਹੀ ਕਰ ਰਹੇ ਆ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਸਾਡਾ ਸਕਾਰ ਹੈਗੀ ਆਪਣੀ Swift ਕਾਰ ਹੈ ਦੀ ਆਪਣੀ ਆਪਣੀ ਹਾਂਜੀ ਸਭ ਵੈਪਨ ਤੋਂ ਬਧੀ ਇਹਨੇ ਕੋਈ ਅਭਿਆਸ ਇਸਤੇਮਾਲ ਕੀਤੀ ਹੈ ਜੀ ਬੇਸਨ ਪੰਜਾਬ ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ